Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਕਿਸਾਨਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਕਈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ, ਤਾਂ ਕਿਤੇ ਨਾ ਕਿਤੇ ਉਹ ਸਰਕਾਰ ਨੂੰ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਧਰਨੇ ਲਾਵਾਂਗੇ। ਪਰ ਸਾਡੇ ਨਾਲ ਪੰਜਾਬ ਮੰਡੀ ਬੋਰਡ ਦੇ ਚੇਅਰਪਰਸਨ ਚੇਅਰਮੈਨ ਹਰਚੰਦ ਬਰਸਟ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਰਸਟ ਸਾਹਿਬ, ਸਾਈਲੋ ਦਾ ਮੁੱਦਾ ਜਿਹੜਾ ਹੈਗਾ ਪੰਜਾਬ 'ਚ ਕਾਫੀ ਭਖਿਆ ਹੋਇਆ ਹੈਗਾ, ਤਾਂ ਹੁਣ ਕਿਸਾਨ ਜਿਹੜੇ ਹਨ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਹਿ ਰਹੇ ਨੇ ਕਿ ਅਸੀਂ ਪੰਜਾਬ 'ਚ ਘਿਰਾਓ ਕਰਾਂਗੇ। ਕੀ ਕੀ ਕਹਿਣਾ ਚਾਹੋਗੇ?
ਪਹਿਲੀ ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰਨੀ ਚਾਹੁੰਦਾ, ਜਿਹੜੀ ਅਖਬਾਰਾਂ 'ਚ ਮੀਡੀਆ ਦੇ ਕੁਝ ਹਿੱਸੇ 'ਚ ਖਬਰ ਚੱਲਦੀ ਹੈ ਕਿ ਛੱਬੀ ਮਾਰਕੀਟ ਕਮੇਟੀਆਂ ਭੰਗ ਕਰਕੇ ਸੈਲੋ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਇਹ ਬਿਲਕੁਲ ਗਲਤ ਖਬਰ ਹੈ। ਅਸੀਂ ਕੋਈ ਮਾਰਕੀਟ ਕਮੇਟੀ ਭੰਗ ਨਹੀਂ ਕੀਤੀ। ਦੂਜੀ ਗੱਲ, ਜਿਹੜੇ ਸੈਲੋ ਨੂੰ ਸਬ ਯਾਰਡ ਬਣਾਉਣ ਦਾ ਮੁੱਦਾ ਹੈ, ਉਹ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਚੱਲ ਰਿਹਾ ਹੈ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਸਾਰੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅੱਜ ਤੱਕ ਜਿੰਨੇ ਕੋਈ ਸੈਲੋ ਨੂੰ ਸਬ ਯਾਰਡ ਬਣਾਇਆ ਸੀ, ਉਹ ਰੱਦ ਕਰਤੇ, ਅੱਜ ਆਰਡਰ ਕਰਤੇ, ਤਾਂ ਕਿ ਕੋਈ ਵੀ ਸੈਲੋ ਦੇ ਵਿੱਚ ਖਰੀਦ ਪਰਚੇਜ ਨਹੀਂ ਹੋਊ, ਉੱਥੇ ਸਿਰਫ ਸਟੋਰੇਜ ਹੋ ਸਕਦੀ ਹੈ। ਇਸ ਲਈ ਕੋਈ ਮੁੱਦਾ ਹੀ ਨਹੀਂ ਹੈ। ਅੱਜ ਅਸੀਂ ਮੰਡੀ ਬੋਰਡ ਦੇ ਸਿਸਟਮ ਨੂੰ ਮਜ਼ਬੂਤ ਕਰ ਰਹੇ ਹਾਂ। ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਦੋ ਹਜ਼ਾਰ ਚੌਦਾਂ ਤੋਂ ਗਿਆਰਾਂ ਫੇਸ ਦੇ ਵਿੱਚ ਬਣੀ ਹੋਈ ਮੰਡੀ ਸੀ, ਉਹ ਮੰਡੀ ਦੋ ਹਜ਼ਾਰ ਚੌਦਾਂ ਤੋਂ ਬਣ ਕੇ ਤਿਆਰ ਸੀਗੀ ਔਰ ਦੋ ਹਜ਼ਾਰ ਤੇਈ ਤੱਕ ਉਸ ਮੰਡੀ ਦਾ ਤਾਲਾ ਨਹੀਂ ਕਿਸੇ ਨੇ ਖੋਲ੍ਹਿਆ ਸੀ। ਅਸੀਂ ਆ ਕੇ ਉਸ ਮੰਡੀ ਦਾ ਤਾਲਾ ਵੀ ਖੋਲ੍ਹਿਆ, ਉਸ ਮੰਡੀ ਨੂੰ ਚਾਲੂ ਵੀ ਕੀਤਾ। ਇਸੇ ਤਰ੍ਹਾਂ ਕਿਸਾਨ ਭਵਨ ਹੈ, ਕਿਸਾਨ ਭਵਨ ਨੂੰ ਅਸੀਂ ਚੰਗੀ ਤਰ੍ਹਾਂ ਰੈਨੋਵੇਟ ਕਰਕੇ, ਡਿਵੈਲਪ ਕਰਕੇ ਅੱਜ ਲੋਕਾਂ ਦੀ ਸਹੂਲਤ ਵਾਸਤੇ ਵਰਤਣਯੋਗ ਬਣਾਇਆ। ਅੱਜ ਉੱਥੋਂ ਸਾਨੂੰ ਲੱਖਾਂ ਰੁਪਏ ਦੀ ਇਨਕਮ ਵੀ ਆਉਣੀ ਸ਼ੁਰੂ ਹੋਈ ਹੈ। ਇਸੇ ਤਰ੍ਹਾਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ 'ਚ ਜਿੱਥੇ ਵੀ ਸਾਨੂੰ ਲੱਗਦਾ ਹੈ, ਉਹ ਸਿਸਟਮ ਨੂੰ ਅਸੀਂ ਡਿਵੈਲਪ ਕਰ ਰਹੇ ਹਾਂ, ਜਿਹਦੇ ਨਾਲ ਸਾਡਾ ਰੈਵਨਿਊ ਅਠਾਰਾਂ ਅਠਾਰਾਂ ਪਰਸੈਂਟ ਤੱਕ ਵੀ ਵਧਿਆ। ਅਸੀਂ ਤਾਂ ਮੰਡੀ ਸਿਸਟਮ ਨੂੰ ਮਜ਼ਬੂਤ ਕਰ ਰਹੇ ਹਾਂ। ਅਸੀਂ ਕਿਸੇ ਕਿਸਾਨ ਭਰਾ ਨੂੰ ਇਸ ਅੰਦੇਸ਼ੇ 'ਚ ਨਹੀਂ ਰਹਿਣਾ ਚਾਹੀਦਾ ਕਿ ਅਸੀਂ ਮੰਡੀ ਬੋਰਡ ਨੂੰ ਖਰੋਂਚ ਵੀ ਆਉਣ ਦੇਵਾਂਗੇ। ਅਸੀਂ ਤਾਂ ਮੰਡੀ ਬੋਰਡ ਨੂੰ ਕਾਇਮ ਰੱਖਣਾ, ਹਰ ਕੀਮਤ ਤੇ ਕਾਇਮ ਰੱਖਣਾ। ਨਾ ਇੱਥੇ ਕੋਈ ਅਸੀਂ ਕਿਸੇ ਤਰ੍ਹਾਂ ਪ੍ਰਾਈਵੇਟਾਈਜ਼ ਹੋਣ ਦੇਣਾ, ਨਾ ਅਸੀਂ ਮੰਡੀ ਬੋਰਡ ਦੇ ਵਿੱਚ ਕਿਸੇ ਹੋਰ ਦਾ ਦਖਲ ਬਰਦਾਸ਼ਤ ਕਰਨਾ। ਅਸੀਂ ਕਿਸਾਨਾਂ ਦਾ ਮੰਡੀ ਬੋਰਡ ਹੈ, ਮਜ਼ਦੂਰਾਂ ਦਾ ਮੰਡੀ ਬੋਰਡ ਹੈ, ਆੜ੍ਹਤੀਆਂ ਦਾ ਮੰਡੀ ਬੋਰਡ ਹੈ, ਉਹਨਾਂ ਦੀ ਸਹੂਲਤ ਵਾਸਤੇ ਇਸ ਮੰਡੀ ਬੋਰਡ ਨੂੰ ਵਰਤਣਾ ਔਰ ਇਹਨੂੰ ਮਜ਼ਬੂਤ ਕਰਨਾ। ਔਰ ਮੈਂ ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ, ਸਾਡੇ ਨਾਲ ਹਮਦਰਦੀ ਕਰਨ ਕਿ ਜਿਹੜੇ ਸਾਡੇ ਰੂਰਲ ਡਿਵੈਲਪਮੈਂਟ ਦੇ ਪੈਸੇ ਰੁਕੇ ਪਏ ਨੇ, ਉਹ ਤਾਂ ਸਾਨੂੰ ਮਿਲੇ ਨਹੀਂ ਅੱਜ ਤੱਕ, ਉਹਦੇ ਬਾਰੇ ਵੀ ਹਾਅ ਦਾ ਨਾਰਾ ਮਾਰਦੇ ਨੇ ਬਾਕੀ ਜਾਣੇ, ਉਹਦੇ ਬਾਰੇ ਤਾਂ ਕੋਈ ਬੋਲਦਾ ਨਹੀਂ। ਸਿਰਫ ਝੂਠੇ ਅਫਵਾਹਾਂ ਫੈਲਾ ਕੇ ਕਿ ਮੰਡੀ ਬੋਰਡ ਪ੍ਰਾਈਵੇਟ ਹੋ ਰਿਹਾ, ਕਦੇ ਵੀ ਨਹੀਂ ਹੋਊਗਾ। ਹਰਚੰਦ ਸਿੰਘ ਬਰਸਟ ਜਿੰਨਾ ਚਿਰ ਮੰਡੀ ਬੋਰਡ 'ਚ ਬੈਠਾ, ਇਹਨੂੰ ਬਿਲਕੁਲ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਮਾਨ ਸਾਹਿਬ ਜਿੰਨਾ ਚਿਰ ਸੀਐਮ ਨੇ, ਮੰਡੀ ਬੋਰਡ ਨੂੰ ਮਜ਼ਬੂਤ ਤਾਂ ਅਸੀਂ ਕਰਾਂਗੇ, ਪ੍ਰਾਈਵੇਟ ਹੋਣ ਦਾ ਮਤਲਬ ਹੀ ਨਹੀਂ।
ਤੇ ਤੁਸੀਂ ਡੀ ਨੋਟੀਫਾਈ ਜਿਹੜਾ ਹੈਗੇ ਇਹ ਕੀਤੇ ਨੇ, ਅੱਗੇ ਇਹ ਪੰਜਾਬ ਦੇ ਵਿੱਚ ਸਾਈਲੋ ਹੋਰ ਨਾ ਬਣਨ, ਇਸ ਤੋਂ ਇਲਾਵਾ ਹੋਰ ਕਿਹੜੇ ਸਟੈਪ ਚੁੱਕ ਰਹੇ ਹੋ ਤੇ ਇਹ ਕਿੰਨੇ ਸਾਲ ਦੇ ਲਈ ਜਿਹੜਾ ਹੈਗਾ ਜਾਂ ਸਟੋਰੇਜ ਕਦੋਂ ਤੱਕ ਕਰ ਸਕਦੇ ਨੇ, ਕੁਝ ਉਹਨੂੰ ਲੈ ਕੇ?
ਮੈਂ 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 ਤੁਹਾਨੂੰ ਇਹ ਬੇਨਤੀ ਕਰਦਾ, ਸਾਈਲੋ ਕੀ ਹੁੰਦਾ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ। ਸਾਈਲੋ ਇੱਕ ਭੰਡਾਰਨ ਦਾ ਸਟੋਰ ਹੁੰਦਾ ਹੈ। ਅੱਗੇ ਕੀ ਹੁੰਦਾ ਸੀਗਾ ਕਿ ਗੋਦਾਮ ਬਣਦੇ ਸੀ ਵੱਡੇ ਵੱਡੇ, ਉਹਦੇ ਵਿੱਚ ਅੰਨ ਦੀ ਵੇਸਟੇਜ ਜ਼ਿਆਦਾ ਹੁੰਦੀ ਸੀ। ਹੁਣ ਸਾਈਲੋ ਆ ਗਏ, ਉਹ ਸਟੀਲ ਦੇ ਬਣੇ ਹੋਏ ਹੁੰਦੇ ਨੇ, ਉੱਥੇ ਵੇਸਟੇਜ ਘੱਟ ਹੁੰਦੀ ਹੈ। ਇਸ ਲਈ ਸਾਈਲੋ ਜਿਹਨੇ ਬਣਾਉਣਾ, ਤੁਸੀਂ ਵੀ ਬਣਾ ਸਕਦੇ ਹੋ, ਕੋਈ ਵੀ ਬਣਾ ਸਕਦਾ, ਕੋਈ ਪ੍ਰਾਈਵੇਟ ਬੰਦਾ ਵੀ ਬਣਾ ਸਕਦਾ। ਮੈਂ ਤਾਂ ਸਰਕਾਰਾਂ ਨੂੰ ਵੀ ਚਾਹੂੰਗਾ, ਐਫ ਸੀ ਆਈ ਨੂੰ ਵੀ ਚਾਹੂੰਗਾ ਕਿ ਉਹ ਆਪਣੇ ਸਾਈਲੋ ਬਣਾਉਣ, ਨਾ ਕਿ ਗੋਦਾਮ ਬਣਾਉਣ ਜਿਹਦੇ ਨਾਲ ਵੇਸਟੇਜ ਹੁੰਦੀ ਹੈ। ਅਸਲ ਦੇ ਵਿੱਚ ਜਿੰਨਾ ਪੰਜਾਬ ਨੂੰ ਅੰਨ ਭੰਡਾਰ ਦੀ ਲੋੜ ਹੈ, ਪੰਜਾਬ ਕੋਲ ਤਾਂ ਆਲਰੇਡੀ ਹੈ। ਇਹ ਬਾਹਰਲੇ ਸੂਬਿਆਂ 'ਚ ਜਾਂਦੇ, ਐਫ ਸੀ ਆਈ ਇਹਦੀ ਪਰਚੇਜ ਕਰਦੀ ਹੈ, ਬਾਹਰਲੇ ਸੂਬਿਆਂ 'ਚ ਵਿਤਰਨ ਵਾਸਤੇ ਲਿਜਾਂਦੇ ਨੇ, ਚਾਹੇ ਇੱਥੇ ਭੰਡਾਰ ਕਰ ਲੈਣ, ਚਾਹੇ ਬਾਹਰਲੇ ਸੂਬੇ 'ਚ ਕਰ ਲੈਣ। ਮੰਡੀ ਬੋਰਡ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਮੰਡੀ ਬੋਰਡ ਦੀ ਜ਼ਿੰਮੇਵਾਰੀ ਸਿਰਫ ਇੰਨੀ ਹੈ ਕਿ ਕਿਸਾਨਾਂ ਦੀ ਜੋ ਵੀ ਫਸਲ ਆਉਂਦੀ ਹੈ ਉਹਦੀ ਖਰੀਦ ਦੇ ਪ੍ਰਬੰਧ ਸਹੀ ਢੰਗ ਨਾਲ ਕੀਤੇ ਜਾਣ। ਕੋਈ ਏਜੰਸੀ ਖਰੀਦਦੀ ਹੈ, ਕੋਈ ਪ੍ਰਾਈਵੇਟ ਵਿਅਕਤੀ ਖਰੀਦਦਾ, ਉਸ ਤੋਂ ਬਾਅਦ ਉਹਨੂੰ ਸਟੋਰ ਚਲੇ ਜਾਂਦਾ, ਸਾਈਲੋ ਚਲੇ ਜਾਂਦਾ ਜਾਂ ਬਾਹਰਲੇ ਸੂਬੇ 'ਚ ਚਲੇ ਜਾਂਦਾ, ਇਹ ਉਹਦੀ ਜ਼ਿੰਮੇਵਾਰੀ ਹੈ।
ਜੀ, ਤੇ ਹੁਣ ਮੰਡੀਆਂ ਦੇ ਵਿੱਚ ਫਸਲ ਆਉਣ ਵਾਲੀ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ?
ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਸਾਡੇ ਸਾਰੀਆਂ ਮੰਡੀਆਂ ਦੇ ਪ੍ਰਬੰਧ ਮੁਕੰਮਲ ਹੋ ਚੁੱਕੇ ਨੇ ਔਰ ਕੱਲ੍ਹ ਪਹਿਲਾ ਦਿਨ ਸੀ ਖਰੀਦ ਦਾ, ਪੰਜਾਬ ਦੀ ਕਿਸੇ ਮੰਡੀ 'ਚ ਕੋਈ ਵੀ ਫਸਲ ਨਹੀਂ ਆਈ। ਅੱਜ ਦੂਸਰਾ ਦਿਨ ਹੈ, ਪਰੰਤੂ ਸਾਡਾ ਸਟਾਫ ਪੂਰੀ ਤਰ੍ਹਾਂ ਮੰਡੀਆਂ 'ਚ ਤਾਇਨਾਤ ਹੈ। ਸਾਡੇ ਖਰੀਦ ਦੇ ਪ੍ਰਬੰਧ ਮੁਕੰਮਲ ਨੇ। ਹਰ ਪੱਖ ਤੋਂ ਤੁਸੀਂ ਜਾ ਕੇ ਪਰਸਨਲੀ ਵਿਜ਼ਿਟ ਕਰਕੇ ਦੇਖ ਸਕਦੇ ਹੋ ਕਿ ਸਭ ਜਗ੍ਹਾ ਪੀਣ ਵਾਲਾ ਸਾਫ਼ ਪਾਣੀ, ਸਾਰੀਆਂ ਮੰਡੀਆਂ ਦੀ ਸਫਾਈ, ਸਾਰੀਆਂ ਮੰਡੀਆਂ ਕੋਲੇ ਪ੍ਰੋਪਰ ਬਾਰਦਾਨਾ, ਸਾਰੀਆਂ ਮੰਡੀਆਂ ਕੋਲੇ ਬਿਜਲੀ ਦੇ ਸਹੀ ਪ੍ਰਬੰਧ ਅਸੀਂ ਕਰ ਚੁੱਕੇ ਹਾਂ। ਇਸ ਲਈ ਕਿਸਾਨਾਂ, ਮਜ਼ਦੂਰਾਂ, ਆੜ੍ਹਤੀਆਂ ਤੇ ਵਪਾਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਬੜੇ ਸ਼ਾਂਤਮਈ ਢੰਗ ਨਾਲ ਆਪਣਾ ਜਿਹੜਾ ਕਾਰੋਬਾਰ ਕਰਨ, ਕਿਸਾਨਾਂ ਨੂੰ ਕੋਈ ਤਕਲੀਫ ਨਾ ਆਵੇ, ਮਜ਼ਦੂਰਾਂ ਨੂੰ ਕੋਈ ਤਕਲੀਫ ਨਾ ਆਵੇ, ਇਹਦੇ ਪ੍ਰਬੰਧ ਅਸੀਂ ਆਲਰੇਡੀ ਕਰ ਚੁੱਕੇ ਹਾਂ।
ਜੀ, ਆਖਰੀ ਸਵਾਲ ਹੈ, ਆਰ ਡੀ ਐਫ ਦਾ ਪੈਸਾ ਤੁਹਾਨੂੰ ਨਹੀਂ ਮਿਲ ਰਿਹਾ ਤੇ ਤੁਸੀਂ ਜਿਸ ਤਰੀਕੇ ਨਾਲ ਕਿਹਾ ਸੀ ਕਿ ਮੰਡੀ ਬੋਰਡ ਨੂੰ ਹੋਰ ਉੱਪਰ ਲੀਹਾਂ ਤੇ ਲਿਆਉਣ ਦੇ ਲਈ ਚਾਹੇ ਬੰਦ ਜਿਹੜੇ ਜਿੰਨੀ ਵੀ ਜ਼ਮੀਨ ਪਈ ਹੈ ਜਾਂ ਪਲਾਟ ਪਏ ਨੇ ਜਾਂ ਜਿੰਨੇ ਵੀ ਰੈਂਟ ਆਊਟ ਕਰ ਸਕਦੇ ਹੋ ਚੀਜ਼ਾਂ, ਉਹ ਤੁਸੀਂ ਰੈਂਟ ਆਊਟ ਕਰੋਗੇ, ਕਿੰਨਾ ਕੁ ਜਿਹੜਾ ਰੈਵਨਿਊ ਤੁਹਾਨੂੰ ਇਸ ਤੋਂ ਬਣ ਰਿਹਾ, ਕਿੰਨਾ ਕੁ ਪਰਸੈਂਟ ਵਾਧਾ ਹੋ ਰਿਹਾ?
ਸਾਡੇ ਕੋਲੇ ਜਿਸ ਤਰ੍ਹਾਂ ਅਸੀਂ ਸੁਧਾਰ ਕੀਤਾ, ਕਈ ਮੰਡੀਆਂ 'ਚ ਅਠਾਰਾਂ ਅਠਾਰਾਂ ਪਰਸੈਂਟ ਰੈਵਨਿਊ ਵੱਧ ਗਿਆ। ਇਸੇ ਤਰ੍ਹਾਂ ਕਿਸਾਨ ਭਵਨ ਦਾ ਤਾਂ ਸੌ ਪਰਸੈਂਟ ਤੋਂ ਵੀ ਵੱਧ ਵੱਧ ਗਿਆ। ਤੇ ਇਸੇ ਤਰ੍ਹਾਂ ਜਿਹੜੀ ਮੰਡੀ ਮੈਂ ਤੁਹਾਨੂੰ ਬੇਨਤੀ ਕੀਤੀ ਚੌਦਾਂ ਸਾਲ ਤੋਂ ਬੰਦ ਸੀ, ਅੱਜ ਉੱਥੇ ਪੰਜਾਹ ਸੱਠ ਲੱਖ ਰੁਪਈਆ ਸਾਨੂੰ ਇਨਕਮ ਆਉਣੀ ਸ਼ੁਰੂ ਹੋ ਗਈ, ਪੰਜਾਹ ਸੱਠ ਲੱਖ ਰੁਪਈਆ। ਸੋ ਇਸੇ ਤਰ੍ਹਾਂ ਹੋਰ ਜਗ੍ਹਾ ਤੇ ਵੀ ਅਸੀਂ ਇਨਕਮ ਦੇ ਰਿਸੋਰਸ ਵਧਾ ਰਹੇ ਹਾਂ। ਤਕਰੀਬਨ ਪੰਜਾਬ ਦੀਆਂ ਸਾਰੀਆਂ ਜਿਹੜੀਆਂ ਫਰੂਟ ਐਂਡ ਵੈਜੀਟੇਬਲ ਮੰਡੀਆਂ ਨੇ, ਤੁਸੀਂ ਤੁਹਾਨੂੰ ਮੈਂ ਅੰਕੜੇ ਅਗਲੀ ਪ੍ਰੈਸ ਕਾਨਫਰੰਸ 'ਚ ਦਊਂਗਾ, ਹਰ ਮੰਡੀ 'ਚ ਅਸੀਂ ਇਨਕਮ ਵਧਾਈ ਹੈ। ਉਹ ਇਨਕਮ ਅਸੀਂ ਮੰਡੀ ਬੋਰਡ ਨੂੰ ਮਜ਼ਬੂਤ ਕਰਨ ਵਾਸਤੇ ਵਰਤ ਰਹੇ ਹਾਂ। ਕਿਸਾਨਾਂ ਦੀਆਂ ਸੜਕਾਂ, ਕਿਸਾਨਾਂ ਦੀਆਂ ਮੰਡੀਆਂ, ਕਿਸਾਨਾਂ ਦੀ ਕੋਈ ਹਾਦਸੇ 'ਚ ਕੋਈ ਮਜ਼ਦੂਰਾਂ ਨੂੰ ਕਿਸੇ ਹਾਦਸੇ 'ਚ ਪ੍ਰੋਬਲਮ ਹੁੰਦੀ, ਉਹਦੀ ਮਦਦ ਵਾਸਤੇ ਵਰਤ ਰਹੇ ਹਾਂ। ਇਸ ਲਈ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਮੰਡੀ ਬੋਰਡ ਬਿਲਕੁਲ ਸਹੀ ਢੰਗ ਨਾਲ ਕੰਮ ਕਰ ਰਿਹਾ ਔਰ ਕੰਮ ਕਰਦਾ ਰਹੂਗਾ। ਔਰ ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਸੀਐਮ ਨੇ, ਹਰਚੰਦ ਸਿੰਘ ਬਰਸਟ ਮੰਡੀ ਬੋਰਡ ਦਾ ਚੇਅਰਮੈਨ ਹੈ, ਮੰਡੀ ਬੋਰਡ ਨੂੰ ਪ੍ਰਾਈਵੇਟ ਹੱਥਾਂ 'ਚ ਕਦੇ ਵੀ ਨਹੀਂ ਜਾਣ ਦੇਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਅ, ਤਾਂ ਇਹ ਸਨ ਸਾਡੇ ਨਾਲ ਪੰਜਾਬ ਮੰਡੀ ਬੋਰਡ ਦੇ ਅ, ਚੇਅਰਮੈਨ ਹਰਚੰਦ ਬਰਸਟ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ, ਜਦੋਂ ਤੱਕ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਇਹ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ, ਉਦੋਂ ਤੱਕ ਪ੍ਰਾਈਵੇਟ ਹੱਥਾਂ ਦੇ ਵਿੱਚ ਕਿਸੇ ਵੀ ਚੀਜ਼ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਵੀਡੀਓ ਜਰਨਲਿਸਟ ਸੁਰਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।